ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ। ਕਹਾਣੀ ਦਾ ਨਾਮ ਹੈ ਬੱਕਰੀ ਤੇ ਉਸਦੇ ਨਿੱਕੇ ਨਿੱਕੇ ਮੇਮਣੇ। ਇੱਕ ਸੀ ਬੱਕਰੀ ਤੇ ਦੋ ਸੀ ਉਸਦੇ ਨਿੱਕੇ ਨਿੱਕੇ ਮੇਮਣੇ। ਬੱਕਰੀ ਆਪਣੇ ਮੇਮਣਿਆਂ ਨੂੰ ਬੜਾ ਲਾਡ ਲਡਾਉਂਦੀ ਸੀ। ਹਰਾ ਹਰਾ ਘਾਹ ਉਹਨਾਂ ਹਰ ਰੋਜ਼ ਚਰਾਉਂਦੀ ਸੀ। ਪਰ ਜਦੋਂ ਆ ਗਈ ਗਰਮੀ ਦੀ ਰੁੱਤ, ਤਾਂ ਹਰ ਪਾਸੇ ਹਰਾ ਹਰਾ ਘਾਹ ਗਿਆ ਸੁੱਕ। ਮੇਮਣਿਆਂ ਨੂੰ ਲੱਗੀ ਹੋਈ ਸੀ ਬੜੀ ਭੁੱਖ। ਮੈਂ ਮੈਂ ਕਰਕੇ ਉਹ ਲੱਗ ਪਏ ਰੋਣ ਤੇ ਰੋ ਰੋ ਕੇ ਬੱਕ ਕੇ ਬੱਕਰੀ ਨੂੰ ਲੱਗ ਪਏ ਸਤਾਉਣ। ਕਹਿੰਦੇ, "ਮਾਂ ਮਾਂ, ਜਾ ਛੇਤੀ ਘਾਹ ਲੈ ਕੇ ਆ, ਸਾਨੂੰ ਬੜੀ ਜ਼ੋਰ ਦੀ ਭੁੱਖ ਲੱਗੀ ਆ।" ਮਾਂ ਕਹਿੰਦੀ, "ਇੱਥੇ ਥੋੜ੍ਹੀ ਦੂਰ ਵਗਦਾ ਏ ਦਰਿਆ, ਉਹਦੇ ਕੰਢੇ ਉੱਗਿਆ ਹੈ ਹਰਾ ਹਰਾ ਘਾਹ। ਪਰ ਤੁਹਾਨੂੰ ਕਿਸ ਦੇ ਕੋਲ ਛੱਡ ਕੇ ਮੈਂ ਜਾਵਾਂ? ਕਿੱਦਾਂ ਜਾ ਕੇ ਤੁਹਾਡੇ ਲਈ ਮੈਂ ਹਰਾ ਹਰਾ ਘਾਹ ਲੈ ਕੇ ਆਵਾਂ? ਮੇਰੇ ਪਿੱਛੋਂ ਇੱਥੇ ਜੇ ਬਘਿਆੜ ਆ ਗਿਆ, ਤਾਂ ਉਹਦੇ ਕੋਲੋਂ ਕੌਣ ਕਰੂਗਾ ਤੁਹਾਡਾ ਬਚਾਅ?" ਬੱਕਰੀ ਦੀ ਗੱਲ ਸੁਣ ਕੇ ਮੇਮਣੇ ਗਏ ਡਰ ਤੇ ਕਹਿਣ ਲੱਗੇ, "ਫੇਰ ਤਾਂ ਅਸੀਂ ਜਾਣਾ ਭੁੱਖੇ ਮਰ।" ਬੱਕਰੀ ਕਹਿੰਦੀ, "ਨਾ ਨਾ, ਏਦਾਂ ਨਾ ਕਹੋ, ਤੁਸੀਂ ਦੋਵੇਂ ਘਰ ਦੇ ਅੰਦਰ ਹੀ ਰਹੋ, ਚੁੱਪ-ਚਾਪ ਬੈਠੇ ਰਹੋ, ਉੱਚੀ ਨਾ ਬੋਲਿਓ, ਜਦ ਤੱਕ ਮੈਂ ਨਾ ਆਖਾਂ ਕੁੰਡਾ ਨਾ ਖੋਲ੍ਹਿਓ। ਮੈਂ ਕਹੂੰਗੀ ਆ ਕੇ, "ਏਂਗਣੇ ਮੇਂਗਣੇ ਤਲੀ ਤਲਿੰਗਣੇ, ਮੈਂ ਤੁਹਾਡੀ ਮਾਂ ਤੇ ਤੁਸੀਂ ਮੇਰੇ ਮੇਮਣੇ, ਖੋਲ੍ਹ ਦਿਓ ਕੁੰਡਾ, ਮੈਂ ਗਈ ਹਾਂ ਆ, ਤੁਹਾਡੇ ਲਈ ਲਿਆਈ ਹਾਂ ਮੈਂ ਹਰਾ ਹਰਾ ਘਾਹ।" ਮੇਮਣਿਆਂ ਨੇ ਬੱਕਰੀ ਦੀ ਗੱਲ ਮੰਨ ਲਈ ਤੇ ਬੱਕਰੀ ਨੇ ਜਾ ਕੇ ਘਾਹ ਦੀ ਪੰਡ ਬੰਨ੍ਹ ਲਈ। ਘਾਹ ਲੈ ਕੇ ਵਾਪਸ ਉਹ ਘਰ ਗਈ ਆ। ਆ ਕੇ ਉਸ ਦਿੱਤਾ ਕੁੰਡਾ ਬਾਹਰੋਂ ਖੜਕਾ, ਪਰ ਉਹਦੇ ਅੰਦਰੋਂ ਕੋਈ ਵੀ ਨਾ ਬੋਲਿਆ, ਨਾ ਹੀ ਕਿਸੇ ਨੇ ਆਣ ਕੇ ਕੁੰਡਾ ਹੀ ਖੋਲ੍ਹਿਆ। ਬੱਕਰੀ ਨੇ ਜ਼ੋਰ ਦੀ ਕੁੰਡਾ ਖੜਕਾਇਆ, ਫਿਰ ਵੀ ਕੋਈ ਅੰਦਰੋਂ ਬਾਹਰ ਨਾ ਆਇਆ। ਓ ਹੋ! ਬੱਕਰੀ ਨੂੰ ਫੇਰ ਯਾਦ ਆਇਆ ਕਿ ਕੁੰਡਾ ਖੁਲ੍ਹਵਾਉਣ ਲਈ ਗੀਤ ਜੋ ਨਹੀਂ ਗਾਇਆ। ਫੇਰ ਬੱਕਰੀ ਝਟਪਟ ਗੀਤ ਗਾਉਣ ਲੱਗ ਪਈ ਤੇ ਨਾਲ ਨਾਲ ਕੁੰਡਾ ਖੁਲ੍ਹਵਾਉਣ ਲੱਗ ਪਈ। ਗੀਤ ਸੁਣ ਕੇ ਮੇਮਣਿਆਂ ਨੂੰ ਚੜ੍ਹ ਗਿਆ ਚਾਅ, ਰੱਜ ਰੱਜ ਖਾਧਾ ਉਹਨਾਂ ਹਰਾ ਹਰਾ ਘਾਹ। ਇਸੇ ਤਰ੍ਹਾਂ ਬੱਕਰੀ ਹਰ ਰੋਜ਼ ਜਾਂਦੀ ਸੀ, ਮੇਮਣਿਆਂ ਲਈ ਹਰਾ ਹਰਾ ਘਾਹ ਉਹ ਲਿਆਉਂਦੀ ਸੀ। ਇਸੇ ਤਰ੍ਹਾਂ ਗਾ ਕੇ ਉਹ ਕੁੰਡਾ ਖੁਲ੍ਹਵਾਉਂਦੀ ਸੀ। ਇੱਕ ਦਿਨ ਜਦ ਉਹ ਗਾ ਰਹੀ ਸੀ ਤੇ ਮੇਮਣਿਆਂ ਤੋਂ ਕੁੰਡਾ ਖੁਲ੍ਹਵਾ ਰਹੀ ਸੀ, ਤਾਂ ਚੋਰੀ ਚੋਰੀ ਬਘਿਆੜ ਨੇ ਸੁਣ ਲਿਆ। ਜਦੋਂ ਹੀ ਅਗਲੇ ਦਿਨ ਬੱਕਰੀ ਘਾਹ ਲੈਣ ਗਈ, ਤਾਂ ਬੱਕਰੀ ਵਰਗੀ ਆਵਾਜ਼ ਕੱਢ ਕੇ ਮੇਮਣਿਆਂ ਦੇ ਘਰ ਜਾ ਕੇ ਉਹੀ ਗੀਤ ਗਾਉਣ ਲੱਗ ਪਿਆ। "ਏਂਗਣੇ ਮੇਂਗਣੇ ਤਲੀ ਤਲਿੰਗਣੇ, ਮੈਂ ਤੁਹਾਡੀ ਮਾਂ, ਤੁਸੀਂ ਮੇਰੇ ਮੇਮਣੇ, ਖੋਲ੍ਹ ਦਿਓ ਕੁੰਡਾ, ਮੈਂ ਗਈ ਹਾਂ ਆ, ਤੁਹਾਡੇ ਲਈ ਲਿਆਈ ਹਾਂ ਮੈਂ ਹਰਾ ਹਰਾ ਘਾਹ।" ਗੀਤ ਸੁਣ ਕੇ ਨਿੱਕਾ ਮੇਮਣਾ ਦੌੜ ਕੇ ਕੁੰਡਾ।